ਹਾਂਜੀ, ਕਿਵੇਂ ਹੋ ਸਾਰੇ ਮਿੱਤਰ ਪਿਆਰਿਓ, ਅੱਖਾਂ ਦੇ ਤਾਰਿਓ? ਲਓ ਜੀ, ਹੁਣ ਅਸੀਂ ਆਪਣੀ ਲਾਈਫ ਗਾਥਾ, ਲਾਈਫ ਜੀਵਨ ਗਾਥਾ, ਜੀਵਨ ਗਾਥਾ ਬਾਰੇ ਦੱਸਦੇ ਹਾਂ। ਸੀਨੀਅਰ ਹੋ ਗਏ ਹਾਂ, ਸੋ ਪੇਸ਼ ਇੱਕ ਗੀਤ। ਪਤਾ ਨਹੀਂ ਲੱਗਦਾ ਸਾਨੂੰ ਸਾਰਾ ਕੁਝ ਕਦੋਂ ਕਦੋਂ ਕਿਵੇਂ ਵਾਪਰ ਗਿਆ। ਕਿੰਜ ਕੱਟਿਆ 20 ਤੋਂ 85 ਦਾ ਸਫ਼ਰ, ਪਤਾ ਹੀ ਨਾ ਲੱਗਾ। ਕੀ ਪਾਇਆ ਤੇ ਕੀ ਗਵਾਇਆ, ਪਤਾ ਹੀ ਨਾ ਲੱਗਾ। ਬਚਪਨ ਬੀਤਿਆ, ਚੜ੍ਹੀ ਜਵਾਨੀ, ਆਇਆ ਫੇਰ ਬੁਢਾਪਾ। ਕੱਲ੍ਹ ਬੇਟੀ ਸੀ, ਅੱਜ ਸੱਸ ਬਣ ਗਈ, ਇਹ ਕੀ ਖੇਲ ਤਮਾਸ਼ਾ। ਕੋਈ ਕਹਿੰਦਾ ਸਠਿਆ ਗਈ, ਕੋਈ ਕਹੇ ਛਾ ਗਈ। ਕੀ ਸੱਚ ਕੀ ਝੂਠ ਹੈ, ਪਤਾ ਹੀ ਨਾ ਲੱਗਾ। ਪਹਿਲਾਂ ਤਾਂ ਮਾਂ-ਬਾਪ ਦੀ ਚੱਲੀ, ਫਿਰ ਪਤੀ ਦੀ, ਆਪਣੀ ਕਦ ਚੱਲੀ, ਪਤਾ ਹੀ ਨਾ ਲੱਗਾ। ਦਿਲ ਕਹਿੰਦਾ ਮੈਂ ਜਵਾਨ ਹਾਂ, ਸਰੀਰ ਕਹੇ ਤੂੰ ਬੁੱਢਾ। ਇਹ ਚੱਕਰ ਵਿੱਚ ਕਦੋਂ ਗੋਡੇ ਘਸ ਗਏ, ਪਤਾ ਹੀ ਨਾ ਲੱਗਾ। ਉੱਡ ਗਏ ਵਾਲ, ਲਟਕ ਗਏ ਗਾਲ, ਲੱਗੀ ਐਨਕ, ਦੰਦ ਨਿਕਲ ਗਏ। ਕਦੋਂ ਇਹ ਹੋਇਆ ਹਾਲ, ਪਤਾ ਹੀ ਨਾ ਲੱਗਾ। ਸਮਾਂ ਬਦਲ ਗਿਆ, ਮੈਂ ਵੀ ਬਦਲੀ, ਬਦਲ ਗਈਆਂ ਸਹੇਲੀਆਂ। ਕਿੰਨੇ ਬਦਲ ਗਏ, ਕਿੰਨੇ ਰਹਿ ਗਏ, ਪਤਾ ਹੀ ਨਾ ਲੱਗਾ। ਕੱਲ੍ਹ ਪੈਂਦੀ ਸੀ ਕਿੱਕਲੀ, ਅੱਜ ਸੀਨੀਅਰ ਹੋ ਗਈ। ਹੁਣ ਹੀ ਤਾਂ ਮੈਂ ਜੀਣਾ ਸਿੱਖਿਆ, 55 ਪਲੱਸ ਵਿੱਚ ਬਹਿ ਗਈ, ਪਤਾ ਹੀ ਨਾ ਲੱਗਾ। ਨਾ ਹੀ ਦਫ਼ਤਰ, ਨਾ ਕੋਈ ਬੌਸ, ਨਾ ਕੋਈ ਕੰਮ ਤੇ ਨਾ ਹੀ ਬੋਝ। ਕਦ ਹੋਏ ਆਜ਼ਾਦ, ਪਤਾ ਹੀ ਨਾ ਲੱਗਾ। ਆਦਰ ਸਨਮਾਨ ਨਾਲ, ਪ੍ਰੇਮ ਤੇ ਪਿਆਰ ਨਾਲ, ਆਦਰ ਸਨਮਾਨ ਨਾਲ, ਪ੍ਰੇਮ ਤੇ ਪਿਆਰ ਨਾਲ ਬਾਂਹ ਬਾਂਹ ਕਰਦੇ ਕਦ ਜ਼ਿੰਦਗੀ ਬੀਤ ਗਈ, ਪਤਾ ਹੀ ਨਾ ਲੱਗਾ। ਨੂੰਹ ਜਵਾਈ, ਦੋਹਤੇ ਦੋਹਤੀਆਂ, ਪੋਤੇ ਪੋਤੀਆਂ, ਖੁਸ਼ੀਆਂ ਆਈਆਂ, ਪਤਾ ਹੀ ਨਾ ਲੱਗਾ। ਜੀ ਭਰ ਕੇ ਜੀ ਜ਼ਿੰਦਗੀ, ਜੀ ਭਰ ਕੇ ਜੀ ਲਵੋ ਜ਼ਿੰਦਗੀ, ਫਿਰ ਨਾ ਕਹਿਣਾ ਮੈਨੂੰ ਪਤਾ ਨਾ ਲੱਗਾ, ਮੈਨੂੰ ਪਤਾ ਨਾ ਲੱਗਾ। ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ, ਜ਼ਿੰਦਗੀ ਦੇ ਹਰ ਪਲ ਨੂੰ ਮਾਣੋ। ਖੁਸ਼ੀਆਂ ਗਮੀਆਂ ਆਉਂਦੀਆਂ ਰਹਿਣੀਆਂ, ਹੱਸ ਖੇਡ ਕੇ ਆਪਣਾ ਜੀਵਨ ਬਤੀਤ ਕਰੋ। ਧੰਨਵਾਦ, ਸ਼ੁਕਰੀਆ।